ਪੰਨੂ ਵੱਲੋਂ ਬਹੁਤ ਹੀ ਨਿੰਦਨਯੋਗ ਡਾਕਟਰ ਅੰਬੇਡਕਰ ਸਾਹਿਬ ਬਾਰੇ ਜਿਹੜੇ ਇੱਕ ਬਹੁਤ ਮਹਾਨ ਸ਼ਖਸੀਅਤ ਜਿਨ੍ਹਾਂ ਦੀ ਬਦੌਲਤ ਦੇਸ਼ ਦਾ ਸੰਵਿਧਾਨ ਦੇਸ਼ ਦਾ ਪ੍ਰਾਈਮ ਮਿਨਿਸਟਰ ਬੰਦਾ ਪਰ ਐਸੇ ਸ਼ਰਾਰਤੀ ਐਂਸਰਾਂ ਵੱਲੋਂ ਏਜੰਸੀਆਂ ਦੇ ਏਜੰਟਾਂ ਵੱਲੋਂ ਪੰਜਾਬ ਦੇ ਮਾਹੌਲ ਨੂੰ ਖਰਾਬ ਕਰਨ ਦੀ ਕੋਸ਼ਿਸ਼ ਜੋ ਕੀਤੀ ਜਾ ਰਹੀ ਆ ਮੈਂ ਪੰਜਾਬ ਦੇ ਲੋਕਾਂ ਨੂੰ ਹਰ ਜਥੇਬੰਦੀ ਦੇ ਲੋਕਾਂ ਨੂੰ ਬੇਨਤੀ ਕਰਦਾ ਵੀ ਸਾਨੂੰ ਆਪਸੀ ਭਾਈਚਾਰੇ ਨੂੰ ਕਾਇਮ ਰੱਖਣ ਦੀ ਜ਼ਰੂਰਤ ਆ ਇਹੋ ਜੇ ਚੰਦ ਲੋਕ ਜਿਹੜੇ ਕਿ ਸਾਡੇ ਆਪਸੀ ਭਾਈਚਾਰੇ ਨੂੰ ਖਰਾਬ ਕਰਨ ਦੀ ਕੋਸ਼ਿਸ਼ ਚ ਲੱਗੇ ਆ ਪਰ ਇਹਨਾਂ ਦੀਆਂ ਕੋਝੀਆਂ ਹਰਕਤਾਂ ਨੂੰ ਪੰਜਾਬ ਦੇ ਵਿੱਚ ਕਾਮਯਾਬ ਹੋ ਨਹੀਂ ਦਿੱਤਾ ਜਾਊਗਾ ਪਰ ਇਹ ਜੇਕਰ ਕੋਝੀਆਂ ਹਰਕਤਾਂ ਕਰਦਾ ਇਹਦੀ ਸਰਾਸਰ ਬਿਲਕੁਲ ਦੀ ਬਿਲਕੁਲ ਪੰਜਾਬ ਦੀ ਸਰਕਾਰ ਜ਼ਿੰਮੇਵਾਰ ਆ ਪੰਜਾਬ ਦੀ ਸਰਕਾਰ ਨੂੰ ਇਹਦੇ ਤੇ ਚਿੰਤਨ ਇਹਦੇ ਤੇ ਇੱਕ ਮੰਥਨ ਕਰਨ ਦੀ ਜ਼ਰੂਰਤ ਆ ਕਿਉਂਕਿ 26 ਜਨਵਰੀ ਜਿਸ ਦਿਨ ਸੰਵਿਧਾਨ ਲਾਗੂ ਹੁੰਦਾ ਉਸ ਦਿਨ ਵੀ ਕੁਝ ਸ਼ਰਾਰਤੀ ਜਨਸਰਾਂ ਵੱਲੋਂ ਅੰਬੇਡਕਰ ਸਾਹਿਬ ਦੀ ਪ੍ਰਤਿਮਾ ਤੇ ਹਥੋੜੇ ਮਾਰਨ ਨਾਲ ਉਹਨਾਂ ਨੂੰ ਛੱਟ ਲਗਾਈ ਗਈ ਅੱਜ 30 ਤੀਸਰਾ ਵਾਕ ਅੰਬੇਡਕਰ ਸਾਹਿਬ ਨਾਲ ਹੋ ਚੁੱਕਾ ਕੱਲ ਬਟਾਲੇ ਦੀ ਧਰਤੀ ਤੇ ਹੋਇਆ ਫਿਰ ਫਲੋਰ ਦੀ ਧਰਤੀ ਤੇ ਜੋ ਇਸ ਪੰਨੂ ਵੱਲੋਂ ਅਪਸ਼ਬਦ ਬੋਲੇ ਗਏ ਅਸੀਂ ਇਹ ਅੰਬੇਡਕਰ ਸਾਹਿਬ ਦੀ ਔਲਾਦ ਆ ਅਸੀਂ ਇਹ ਬਰਦਾਸ਼ਤ ਨਹੀਂ ਕਰਾਂਗੇ ਤੇ ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਦਾ ਵੀ ਜੇਕਰ ਤੁਹਾਡੇ ਕੋ ਅੰਬੇਡਕਰ ਸਾਹਿਬ ਦੀ ਪ੍ਰਤਿਮਾ ਨੂੰ ਸੁਰੱਖਿਅਤ ਕੀਤਾ ਨਹੀਂ ਜਾਂਦਾ ਤੇ ਤੁਸੀਂ ਹੱਥ ਖੜੇ ਕਰ ਦੋ ਅੰਬੇਡਕਰ ਸਾਹਿਬ ਦੀਆਂ ਔਲਾਦਾਂ ਜਿੰਦਾ ਆ ਇਹ ਸਾਰੇ ਅੰਬੇਡਕਰ ਸਾਹਿਬ ਦੀਆਂ ਔਲਾਦਾਂ ਆ ਜੇ ਐਸੇ ਗਰਵੰਤ ਪੰਨੂ ਵਰਗਿਆਂ ਦੀਆਂ ਜੇ ਗਰਵੰਤ ਪੰਨੂ ਦੇ ਵਿੱਚ ਹਿੰਮਤ ਹੈ ਗਈ ਆ ਤੇ ਅੰਮ੍ਰਿਤਸਰ ਦੀ ਧਰਤੀ ਤੇ ਆ ਕੇ ਬੋਲੇ ਇਹਦੀ ਜੀਬ ਕੱਢ ਕੇ ਰੱਖ ਦਿਆਂਗੇ ਜੇ ਜਾਦ ਕਰਦਾ ਆ ਜੇ ਇਹਦੇ ਚ ਹਿੰਮਤ ਹੈਗੀ ਤੇ ਅੰਮ੍ਰਿਤਸਰ ਦੀ ਧਰਤੀ ਤੇ ਆ ਕੇ ਅੰਬੇਡਕਰ ਸਾਹਿਬ ਬਾਰੇ ਬੋਲ ਕੇ ਦਿਖਾਵੇ ਫਿਰ ਪਤਾ ਲੱਗੂਗਾ ਕਿ ਤਾਕਤਵਰ ਕੌਣ ਆ। ਸੋਤਾ ਸਾਹਿਬ ਵੀਡੀਓ ਵਾਇਰਲ ਕਰਕੇ 14 ਅਪ੍ਰੈਲ ਨੂੰ ਜਿਹੜੀ ਡਾਕਟਰ ਬੇਦਖਰ ਦੀ ਬੇਦਵੀ ਕਰਨ ਦੀ ਜਿਹੜੀ ਗੱਲ ਕਹੀ ਗਈ ਹੈ ਪਰ ਉਸ ਤੋਂ ਬਾਅਦ ਪ੍ਰਸ਼ਾਸਨ ਵੱਲੋਂ ਕੀ ਮੁਕਤ ਪ੍ਰਬੰਧ ਕੀਤੇ ਗਏ ਨੇ ਕਿਸ ਤਰ੍ਹਾਂ ਦੇਖਦੇ ਜੇ ਇਹਨੂੰ। ਗਰਵੰਤ ਪੰਨੂ ਵੱਲੋਂ ਸ਼ਰਿਆਂ ਵੀਡੀਓ ਦੇ ਵਿੱਚ ਕਿਹਾ ਗਿਆ ਕਿ 14 ਅਪ੍ਰੈਲ ਨੂੰ ਮੈਂ ਅੰਬੇਡਕਰ ਸਾਹਿਬ ਦੀ ਪ੍ਰਤਿਮਾ ਤੇ ਅਟੈਕ ਕਰਾਂਗਾ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਜਾਗਣ ਦੀ ਕੋਸ਼ਿਸ਼ ਕਰੋ ਜਾਗਣ ਦੀ ਕੋਸ਼ਿਸ਼ ਕਰੋ ਉਹਨੇ ਸ਼ਰੇਆਮ ਤੁਹਾਨੂੰ ਵੰਗਾਰਿਆ ਕਿਉਂਕਿ ਸਰਕਾਰ ਤੁਹਾਡੀ ਆ ਪੰਜਾਬ ਦੇ ਮੁਖੀ ਤੁਸੀਂ ਜੋ ਸਾਡੇ ਜੇਕਰ ਅੰਬੇਡਕਰ ਸਾਹਿਬ ਦੀ ਪ੍ਰਤਿਮਾ ਤੇ ਕੋਈ ਨਾ ਕੋਈ ਘਟਨਾ ਇਹਨੇ ਕੀਤੀ ਤੇ ਉਹਦੇ ਜ਼ਿੰਮੇਵਾਰ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਹੋਣਗੇ ਜਿਹੜਾ ਕਿ ਦਲਿਤ ਕਦੀ ਵੀ ਬਰਦਾਸ਼ ਨਹੀਂ ਕਰ ਸਕਦੇ ਆਇ ਦਿਨ ਪੰਨੂ ਵੱਲੋਂ ਇਹੋ ਜਿਹੀ ਧਮਕੀਆਂ ਦਿੱਤੀਆਂ ਜਾ ਰਹੀਆਂ ਤੇ ਸਰਕਾਰਾਂ ਦਾ ਕੀ ਰਵੱਈਆ ਹੈ ਹੁਣ ਤੱਕ ਪੰਜਾਬ ਸਰਕਾਰ ਚਿੰਤਨ ਹੋਣੀ ਚਾਹੀਦੀ ਆ ਵੀ ਜਿਹੜੇ ਏਜੰਸੀਆਂ ਏਜੰਸੀਆਂ ਦੇ ਬੰਦੇ ਗਲਤ ਸ਼ਬਦਾਵਲੀ ਵਰਤ ਕੇ ਪੰਜਾਬ ਦੇ ਮਾਹੌਲ ਨੂੰ ਖਰਾਬ ਕਰਨ ਦੇ ਵਿੱਚ ਆਪਣਾ ਰੋਲ ਅਦਾ ਕਰਦੇ ਆ ਪੰਜਾਬ ਸਰਕਾਰ ਕੋ ਹਰੇਕ ਏਜੰਸੀ ਹੁੰਦੀ ਆ ਜਿਹਦੇ ਬਾਰੇ ਜਾਣਕਾਰੀ ਕਰ ਲੇ ਵੀ ਇਹ ਕਿਹੜੀਆਂ ਏਜੰਸੀਆਂ ਦਾ ਬੰਦਾ ਇਹਦੇ ਤੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਗੌਰ ਕਰਨ ਦੀ ਜ਼ਰੂਰਤ ਆ ਇਹੋ ਜੇ ਲੋਕਾਂ ਤੇ ਇੱਕ ਸਖਤ ਔਰ ਦੇਸ਼ ਦੀ ਸਰਕਾਰ ਨੂੰ ਬੇਨਤੀ ਕਰਦੇ ਆ ਕਿ ਇਹ ਗਰਵੰਤ ਪੰਨੋਂ ਇੱਕ ਕੁੱਤਾ ਬੰਦਾ ਜਿਹੜਾ ਬਾਹਰਲੇ ਦੇਸ਼ਿਆਂ 'ਚ ਬਹਿ ਕੇ ਇੱਕ ਕੁੱਤੇ ਦੀ ਜ਼ੁਬਾਨ ਆ ਜਿਹੜਾ ਕਿ ਗਲਤ ਬੰਤ ਬੋਲਦਾ ਆ ਪੰਜਾਬ ਦੀ ਸਰਕਾਰ ਇਹਨਾਂ ਨੂੰ ਉੱਥੋਂ ਗ੍ਰਿਫਤਾਰ ਕਰਕੇ ਪੰਜਾਬ ਦੇ ਵਿੱਚ ਲਿਆਂਦਾ ਜਾਵੇ ਤੇ ਇਹਨੂੰ ਸਜ਼ਾ ਦਿੱਤੀ ਜਾਵੇ ਧਮਕੀ ਦਿੱਤੀ ਗਈ 14 ਅਪ੍ਰੈਲ ਨੂੰ ਇਹ ਦੁਬਾਰਾ ਬੇਦਬੀ ਕੀਤੀ ਜਾਏਗੀ ਈ ਬਸਪਾ ਅੰਬੇਦਕਰ ਭਾਰਤੀ ਜਿਹੜੀ ਹੈ ਉਹ ਆਪਣੇ ਬਾਬਾ ਸਾਹਿਬ ਦੀ ਮੂਰਤੀ ਦੇ ਲਾਗੇ ਉਥੇ ਸਾਰਾ ਦਿਨ ਬੈਠੇ ਗਏ। ਬਿਲਕੁਲ ਜੀ ਬਾਬਾ ਸਾਹਿਬ ਡਾਕਟਰ ਅੰਬੇਦਕਰ ਸਾਹਿਬ ਦੀ ਪ੍ਰਤਿਮਾ ਅੱਗੇ ਅਸੀਂ ਆਪਣੇ ਬੰਦਿਆਂ ਦਾ ਪਹਿਰਾ ਲਗਾਵਾਂਗੇ। ਜੇਕਰ ਪੰਜਾਬ ਸਰਕਾਰ ਨੇ ਇਹਨਾਂ ਦੇ ਪੁਲਿਸ ਪ੍ਰਸ਼ਾਸਨ ਨੇ ਅੰਬੇਦਕਰ ਸਾਹਿਬ ਦੀ ਪ੍ਰਤਿਮਾ ਤੇ ਲਾਗੇ ਕੋਈ ਵੀ ਪੁਲਿਸ ਦਾ ਚੰਗਾ ਪ੍ਰਬੰਧ ਨਾ ਕੀਤਾ ਫਿਰ ਬਸਪਾ ਅੰਬੇਦਕਰ ਪਾਰਟੀ ਦੇ ਸਿਪਾਹੀ ਆਪ ਆਪਣੇ ਰਹਿਬਰ ਦੀ ਰੱਖਿਆ ਕਰਨ ਦੇ ਵਿੱਚ ਜੁਟ ਜਾਣਗੇ।